ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਚੱਲ ਬੈਠੋ ਯਾਰ ਤੁਸੀਂ।
ਸਾਡੇ ਮੁੰਡੇ ਨੂੰ ਸਿੰਗਲਾ ਮੈਡੀਕਲ ਇੰਸਟੀਚਿਊਟ ਤੋਂ ਮੁੰਡਾ ਗਿਆ ਸੀਗਾ। ਸਿੰਗਲਾ ਮੈਡੀਕਲ ਹੈਲਥ ਨੇ ਦੋ ਪੱਤੇ ਨੋਰਕੋਟਿਕ ਦੇ ਆਪਣਾ ਕਲੋਨਾਜ਼ੀਪਾਮ ਦੇ ਫੜਾਏ ਸੀਗੇ, ਜੋ ਕਿ ਐਕਸਪਾਇਰ ਸੀਗੇ। ਉਹਨੇ ਆ ਕੇ ਦੁਕਾਨ ਤੇ ਸੀਜ਼ਨ ਕਟਵਾ ਦੇਣਾ ਸੀਗਾ, ਪਰ ਸਾਡੇ ਬੰਦੇ ਤੇ ਡੀਐਸਪੀ ਰਾਮਾ ਨੇ, ਤਲਵੰਡੀ ਦੇ ਨੇ, ਸਾਡੇ ਬੰਦੇ ਦੇ ਸਟੇਸ਼ਨ ਤੇ ਰੋਕ ਲਿਆ। ਰੋਕ ਕੇ ਉਹ ਦੋ ਐਕਸਪਾਇਰ ਪੱਤਿਆਂ ਤੇ ਔਨ the spot ਪਰਚਾ ਦਿੱਤਾ, ਜੋ ਕਿ ਨਾ ਕੋਈ ਡੀਆਈਜੀ ਨੂੰ ਬੁਲਾਇਆ ਗਿਆ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਐਨਆਰਐਕਸ ਆਈਟਮ ਕਿਹੜੀ ਹੈ। ਨਾ ਡੀਆਈਜੀ ਕੋਈ ਆਇਆ, ਨਾ ਕੁਛ ਆਇਆ। ਉਹਨੇ ਆਪਣੀ ਕਿਸੇ ਖੁੰਦਕ ਕਰਕੇ ਸਾਡੇ ਬੰਦੇ ਤੇ ਪਰਚਾ ਦਿੱਤਾ ਗਿਆ। ਅਸੀਂ ਤਾਂ ਸਾਡੀ ਤਾਂ ਇਹੀ ਮੰਗ ਹੈ ਵੀ ਸਾਡਾ ਬੰਦਾ ਜਲਦੀ ਬਾਹਰ ਆਵੇ ਤੇ ਉਹਨਾਂ ਦੇ ਪਰਚੇ ਜਿਹੜੇ ਹੈਗੇ ਉਹ ਰੱਦ ਕੀਤੇ ਜਾਣ।
ਤੁਸੀਂ ਕਹਿ ਰਹੇ ਹੋ ਕਿ ਬਿੱਲ ਉਹਨਾਂ ਕੋਲ ਸੀਗੇ, ਪਰ ਉਸ ਦੇ ਬਾਵਜੂਦ ਵੀ ਪਰਚਾ ਦਿੱਤਾ ਗਿਆ।
ਉਹਨੂੰ ਪਤਾ ਨਹੀਂ ਪਰਚਾ, ਜਿਹੜੇ ਕੈਮਿਸਟ ਨੇ ਪਰਚੀ ਬਿੱਲ ਆਪਣਾ ਮੈਡੀਸਨ ਵਾਪਸ ਕੀਤੀ ਸੀ, ਉਹਨੇ ਆਪਣਾ ਬਿੱਲ ਲੈ ਕੇ ਆਇਆ ਵੀ ਮੈਂ 2023 'ਚ ਮੈਂ ਪਰਚੇਜ਼ ਕੀਤੇ ਹੈ। ਤਿੰਨ ਪੱਤੇ ਉਹਨੇ ਪਰਚੇਜ਼ ਕੀਤੇ, ਇੱਕ ਪੱਤਾ ਉਹਦਾ ਲੱਗ ਗਿਆ, ਦੋ ਪੱਤੇ ਐਕਸਪਾਇਰ ਹੋ ਗਏ। ਜੇ ਉਹ ਨਸ਼ਾ ਵੇਚਣ ਵਾਲਾ ਹੁੰਦਾ ਕੈਮਿਸਟ ਜਾਂ ਸਾਡਾ ਮੁੰਡਾ, ਤਾਂ ਉਹ ਐਕਸਪਾਇਰ ਨਹੀਂ ਹੁੰਦੇ ਸੀਗੇ ਦੋ ਪੱਤੇ। ਕੋਈ ਬਾਹਲੀ ਵੱਡੀ ਖੇਪ ਨਹੀਂ ਸੀ। ਇੱਥੇ ਚਿੱਟਾ ਆਮ ਸਰੇਆਮ ਵਿਕੀ ਜਾਂਦਾ ਗਾ, ਸਰਕਾਰ ਕਹਿੰਦੀ ਉਹਦੇ ਕੋਈ ਨਿਗਾਹ ਨਹੀਂ ਹੈ। ਐ ਨਸ਼ਾ ਵੀ ਕੀ, ਉਹਦੇ ਕੋਈ ਨਿਗਾਹ ਨਹੀਂ ਹੈ। ਇੱਕ ਦੋ ਪੱਤੇ ਟੂਰ ਵਾਲਾ ਮੁੰਡਾ, ਉਹ ਕਿਹਾ ਵੀ ਮੇਰੇ ਕੋਲ ਬਿੱਲ ਹੈ, ਮੈਂ ਮਾਲ ਮੈਂ ਮੁਲਾਜ਼ਮ ਹਾਂ, ਤੁਸੀਂ ਦੁਕਾਨ ਤੇ ਗੱਲ ਕਰ ਲਓ, ਮੇਰੇ ਤੇ ਕਾਹਦਾ ਪਰਚਾ ਹੈ? ਜਦੋਂ ਉਹਨਾਂ ਦੇ ਐਸੋਸੀਏਸ਼ਨ ਦੇ ਬੰਦੇ ਵੀ ਆ ਗਏ ਰਾਮੇ ਤੋਂ, ਉਹਨਾਂ ਨੇ ਉਹਦੇ ਵਿਸ਼ਵਾਸ ਦਿੱਤਾ ਵੀ ਅਸੀਂ ਨਹੀਂ ਕੱਟਦੇ। ਜਦੋਂ ਉਹ ਘਰੇ ਚਲੇ ਗਏ ਤਾਂ ਉਹਨਾਂ ਨੇ ਘੰਟੇ ਬਾਅਦ ਮੁੰਡੇ ਤੇ ਪਰਚਾ ਦਿੱਤਾ।
ਕੱਲ੍ਹ ਤੁਹਾਨੂੰ ਬੁਲਾਇਆ ਵੀ ਗਿਆ ਸੀਗਾ ਪ੍ਰਸ਼ਾਸਨ ਵੱਲੋਂ, ਕੋਈ ਗੱਲ ਸਿੱਟਾ ਕੀ ਸਿੱਟਾ?
ਪ੍ਰਸ਼ਾਸਨ ਵੱਲੋਂ ਇਹੀ ਸੀਗਾ ਵੀ ਕਿੰਨਾ ਮੈਂ ਅਸੀਂ ਇਨਕੁਆਇਰੀ ਬਿਠਾਵਾਂਗੇ, ਮੁੰਡੇ ਨੂੰ 5-7 ਦਿਨ 10 ਦਿਨ ਤੱਕ ਜੇ ਕੋਈ ਉਹ ਸਹੀ ਹੁੰਦਾ ਤਾਂ ਉਹਨੂੰ ਬਾਹਰ ਕੱਢਾਂਗੇ। ਉਹ ਸਾਨੂੰ ਪਤਾ ਜਦੋਂ ਸਾਡਾ ਮੁੰਡਾ ਸਹੀ ਹੈ।
ਤੁਹਾਨੂੰ ਕੀ ਲੱਗਦਾ ਕਿ ਮਤਲਬ ਕਿ ਬਿੱਲ ਹੋਣ ਦੇ ਬਾਵਜੂਦ ਜਿਹੜਾ ਪਰਚਾ ਕੱਟਿਆ ਗਿਆ ਹੈ, ਸੁਣਵਾਈ ਨਹੀਂ ਹੋਈ, ਕੀ ਲੱਗਦਾ ਕਿਉਂ?
ਉਹ ਡੀਐਸਪੀ ਰਾਮਾ ਦੀ ਕੋਈ ਰਾਮੇ ਦੇ ਵਿੱਚ ਉਹਨਾਂ ਦੀ ਕੈਮਿਸਟ ਨਾਲ ਕੋਈ ਹੋਣੀ ਹੈ ਕੋਈ ਗੱਲਬਾਤ, ਉਹਨਾਂ ਦੀ ਖੁੰਦਕ ਕਰਕੇ ਸਾਡੇ ਬੱਚੇ ਦੇ ਉੱਤੇ ਐਵੇਂ ਹੀ ਪਰਚਾ ਦਿੱਤਾ ਗਿਆ, ਜੋ ਕਿ ਸਾਨੂੰ ਮਨਜ਼ੂਰ ਨਹੀਂ ਹੈ। ਜੇ ਸਾਡਾ ਨਹੀਂ ਆਉਂਦਾ ਮੁੰਡਾ, ਨਹੀਂ ਬਾਹਰ ਆਉਂਦਾ, ਤਾਂ ਅਸੀਂ ਪੰਜਾਬ ਲੈਵਲ ਦੀ ਹੜਤਾਲ ਕਰਾਂਗੇ। ਜਿੱਥੋਂ ਤੱਕ ਜਾਣਾ ਪਿਆ ਉੱਥੇ ਤੱਕ ਜਾਵਾਂਗੇ, ਪਰ ਸਾਡਾ ਜਿਹੜਾ ਹੈਗਾ ਵਰਕਰ ਉਹ ਬਾਹਰ ਆਉਣਾ ਚਾਹੀਦਾ।
ਨਹੀਂ, ਕੱਲ ਰਿਟੇਲ ਵਾਲੇ ਜਿਹੜਾ ਹੈਗਾ
ਸਾਰੀਆਂ ਬੰਦ ਆ ਸਰ।
ਅੱਜ ਵੀ ਦੁਕਾਨਾਂ ਬੰਦ?
ਅੱਜ ਹੋਲਸੇਲ ਰਿਟੇਲ ਯੂਨੀਅਨ ਸਾਰੀ ਬੰਦ ਹੈਗੀ ਹੈ। ਸਾਰੇ ਮੁੰਡੇ ਸਾਰੇ ਐਮਆਰ ਸਾਡੇ ਨਾਲ ਹੈਗੇ ਹੈ।
ਅਸੀਂ ਦੇਖਿਆ ਕੁਝ ਦੁਕਾਨਾਂ ਖੁੱਲੀਆਂ ਹੋਈਆਂ।
ਨਹੀਂ, ਉਹ ਬੰਦ ਹੋ ਰਹੀਆਂ ਨਹੀਂ ਹੈ, ਬੰਦ ਹੋ ਰਹੀਆਂ, ਬੰਦ
ਦੋ ਚਾਰ ਤਾਂ ਕਾਲੇ ਭੇੜੀਏ ਜਿਹੇ ਹੁੰਦੇ ਆ।
ਬੰਦ ਹੋ ਰਹੀਆਂ ਨੇ, ਕੁਛ ਹੋ ਰਹੀਆਂ। ਦੇਖੋ ਜੀ, ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਹੋ ਜੇ, ਦੋ ਚਾਰ ਇਹੋ ਜਿਹੇ ਹੁੰਦੇ ਨੇ ਜਿਹੜੇ ਹੱਕ 'ਚ ਨਹੀਂ ਹੁੰਦੇ ਜਾਂ ਉਹ ਜਾਣ ਕੇ ਖਰਾਬ ਕਰਦੇ ਹੁੰਦੇ ਆ। ਉਹ ਐਂਟੀ ਪਾਰਟੀ ਦੇ ਵੀ ਲਾ ਸਕਦੇ ਆ, ਆਪਾਂ ਕੋਈ ਵੀ ਲਾ ਸਕਦੇ ਆ, ਪਰ ਸਾਡੇ 90 ਤੋਂ 95% ਸਾਡੇ ਨਾਲ ਹੈ। ਤੁਸੀਂ ਇਕੱਠ ਦੇਖ ਲਓ, ਸਾਰੇ ਸਾਡੇ ਨਾਲ ਹੈ, ਪਰ ਸਾਡਾ ਮੁੰਡਾ ਜਲਦੀ ਤੋਂ ਜਲਦੀ ਬਾਹਰ ਆਉਣਾ ਚਾਹੀਦਾ। ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ।
ਅੱਜ ਤੁਹਾਡਾ ਜਿਹੜਾ ਹੜਤਾਲ ਤਕਰੀਬਨ 12 ਤੋਂ ਉੱਪਰ ਟਾਈਮ ਹੋ ਗਿਆ, ਕੋਈ ਅਧਿਕਾਰੀ ਆਇਆ ਪ੍ਰਸ਼ਾਸਨ ਦਾ ਤੁਹਾਡੇ ਨਾਲ?
ਨਹੀਂ, ਕੱਲ ਰਿਟੇਲ ਦੇ ਪ੍ਰਧਾਨ ਜਿਹੜੇ ਹੈਗੇ ਆ,
ਨਹੀਂ, ਹਾਲੇ ਤੱਕ ਕੋਈ ਨਹੀਂ ਆਇਆ। ਉਹਨਾਂ ਨੇ ਆਉਣਗੇ, ਜੇ ਆਉਣਗੇ ਸਾਨੂੰ ਪੱਕਾ ਵਿਸ਼ਵਾਸਨ ਦੇਣਗੇ ਵੀ ਸਾਡਾ ਮੁੰਡਾ ਸ਼ਾਮ ਤੱਕ ਬਾਹਰ ਆ ਜਾਊਗਾ ਤੇ ਅਸੀਂ ਉਸ ਤੇ ਪੱਤਰ ਰੱਦ ਕਰਾਂਗੇ, ਤਾਂ ਅਸੀਂ ਆਪਣਾ ਧਰਨਾ ਉਹਨਾਂ ਚਿਰ ਅਸੀਂ ਆਪਣੀ ਮਾਰਕੀਟ 'ਚ ਲੈ ਜਾਂਗੇ, ਅਸੀਂ ਆਪਣੀ ਮਾਰਕੀਟ 'ਚ ਬੈਠਾਂਗੇ। ਨਹੀਂ ਤਾਂ ਜਿੰਨਾ ਚਿਰ ਸਾਡਾ ਮੁੰਡਾ ਨਹੀਂ ਬਾਹਰ ਆਉਂਦਾ, ਅਸੀਂ ਇੱਥੇ ਬੈਠੇ ਹਾਂ।
ਨਹੀਂ, ਰਿਟੇਲ ਦੇ ਜਿਹੜੇ
ਬਠਿੰਡੇ ਦਾ ਗੁਰਮੀਤ ਇੱਕ ਦੁਕਾਨ ਤੇ ਕੰਮ ਕਰਦਾ ਹੈ। ਉਹ ਆਰਡਰ ਮੁਤਾਬਕ ਦਵਾਈ ਲੈ ਕੇ ਦੂਜੀ ਮੰਡੀ 'ਚ ਗਿਆ ਸੀ, ਉਹਦੇ ਕੋਲੇ ਬਿੱਲ ਵੀ ਸੀ। ਜਦੋਂ ਦੁਕਾਨ ਤੇ ਉਹ ਗਿਆ, ਉੱਥੇ ਦੁਕਾਨਦਾਰ ਨੇ ਦੇਖਿਆ ਵੀ ਦੋਨੇ ਪੱਤੇ ਐਕਸਪਾਇਰ ਹੈ। ਉਹ ਐਕਸਪਾਇਰ ਪੱਤੇ ਉਹਨੇ ਵਾਪਸ ਮੋੜ ਤੇ। ਰਾਹ 'ਚ ਪੁਲਿਸ ਵਾਲੇ ਵੀਰਾਂ ਦਾ ਨਾਕਾ ਲੱਗਿਆ ਸੀ, ਉਹਨਾਂ ਨੇ ਰੋਕ ਕੇ ਉਹਤੇ ਪਰਚਾ ਦਰਜ ਕਰਤਾ। ਗੁਰਮੀਤ ਨੇ ਬਹੁਤ ਕਿਹਾ ਵੀ ਮੇਰੇ ਕੋਲ ਬਿੱਲ ਹੈ, ਮੈਂ ਦਵਾਈ ਲੈ ਕੇ ਗਿਆ, ਇਹ ਮੇਰੇ ਕੋਲ ਰਜਿਸਟਰਡ ਹੈ, ਦੁਕਾਨ ਦਾ ਆਹ ਨੰਬਰ ਹੈ, ਆਹ ਤੇ ਮੈਂ ਦੇਣ ਗਿਆ, ਪਰ ਇੱਕ ਗੱਲ ਨਹੀਂ ਸੁਣੀ, ਪਰਚਾ ਦਰਜ ਕਰਤਾ। ਬਹੁਤ ਮਾੜੀ ਗੱਲ ਹੈ। ਸਾਰੀ ਐਸੋਸੀਏਸ਼ਨ, ਥੋਕ ਦੇ ਵਪਾਰੀ ਤੇ ਉਹਨਾਂ ਦੇ ਮੁਲਾਜ਼ਮਾਂ ਦੀ ਇੱਕੋ ਹੀ ਮੰਗ ਹੈ ਕਿ ਸਾਡੀ ਇਨਕੁਆਇਰੀ ਤੁਸੀਂ ਕਰ ਚੁੱਕੇ ਹੋ, ਤੁਹਾਨੂੰ ਇਹ ਗੱਲ ਪਤਾ ਲੱਗ ਗਈ ਵੀ ਬਿੱਲਾਂ ਤੇ ਬਿੱਲ ਗਏ, ਦਵਾਈ ਗਈ ਸੀ, ਐਕਸਪਾਇਰੀ ਸੀ, ਬੱਚਾ ਨਿਰਦੋਸ਼ ਹੈ, ਉਹਦੀ ਜ਼ਿੰਦਗੀ ਨੂੰ ਖਰਾਬ ਨਾ ਕਰੋ, ਪਰਚਾ ਰੱਦ ਕਰੋ, ਸਾਡਾ ਬੱਚਾ ਸਾਨੂੰ ਵਾਪਸ ਦਿਓ।
ਕੀ ਲੱਗਦਾ ਨਹੀਂ ਧਰਨੇ ਦੇ ਮਾਮਲੇ 'ਚ ਬਠਿੰਡਾ ਨੰਬਰ 1 ਆ ਸਕਦਾ ਕਿ ਜੇ ਹਰ ਲੋਕ ਪਰੇਸ਼ਾਨ ਹੋ ਰਹੇ ਨੇ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੈ, ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ?
ਦੇਖੋ, ਮੈਂ ਇਹਨੂੰ ਰਾਜਨੀਤਿਕ ਮਸਲਾ ਨਹੀਂ ਬਣਾਉਣਾ ਚਾਹੁੰਦਾ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਧਰਨੇ ਦਾ, ਜਿਹੜੀ ਮੌਜੂਦਾ ਸਰਕਾਰ ਹੈ ਗੁੰਗੀ ਤੇ ਬੌਲੀ ਤੇ ਅੰਨੀ ਸਰਕਾਰ ਹੈ, ਜਿਹਨੂੰ ਕੋਈ ਗਿਆਨ ਨਹੀਂ, ਕੋਈ ਗੱਲ ਨਹੀਂ, ਲੋਕਾਂ ਨਾਲ ਉਹਨਾਂ ਦਾ ਕੋਈ ਤਲਕ ਨਹੀਂ, ਲੋਕਾਂ ਨੂੰ ਪਾਗਲ ਬਣਾ ਕੇ ਉਹਨਾਂ ਤੋਂ ਫਾਇਦਾ ਲੈ ਕੇ ਉਹਨਾਂ ਨੇ 5 ਸਾਲ ਦਾ ਸਮਾਂ ਲੈ ਲਿਆ। ਇਸ ਕਰਕੇ ਅਫਸਰ ਦੀ ਲਗਾਮ ਖੁੱਲੀ ਹੈ, ਅਫਸਰਾਂ ਦੇ ਕੋਈ ਕਾਰਵਾਈ ਨਹੀਂ, ਸੁਣਨ ਦੱਸਣ ਪੁੱਛਣ ਵਾਲਾ ਕੋਈ ਨਹੀਂ। ਉਹ ਕਹਿੰਦੇ ਅੰਧੇਰ ਨਗਰੀ ਚੌਪਟ ਰਾਜਾ, ਉਹ ਗੱਲ ਹੋਈ ਖੜੀ ਹੈ। ਲੋਕ ਤਰਾਹੀ ਤਰਾਹੀ ਕਰੀ ਜਾਂਦੇ ਹੈ, ਕਾਰੋਬਾਰ ਬੰਦ ਹੋਏ ਪਏ ਹੈ, ਲੋਕ ਧਰਨਿਆਂ ਤੇ ਬੈਠੇ ਹੈ। ਇਹ ਜਿਹੜੇ ਲੋਕ ਬੈਠੇ ਹੈ, ਇਹ ਲੋਕਾਂ ਨੂੰ ਜੀਵਨ ਦਾਨ ਤਾਂ ਨਹੀਂ ਦਿੰਦੇ, ਪਰ ਜੀਵਨ ਦਾਨ ਦੇ ਵਿੱਚ ਵਾਧਾ ਦੇਣ ਵਾਸਤੇ ਦਵਾਈ ਦਿੰਦੇ ਹੈ। ਠੰਡ ਦੇ ਦਿਨ ਹੈ, 100 ਮਰੀਜ਼, ਹਜ਼ਾਰਾਂ ਮਰੀਜ਼ ਫਿਰਦਾ, ਪਰ ਪ੍ਰਸ਼ਾਸਨ ਤੇ ਕੋਈ ਅਸਰ ਨਹੀਂ।